Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਹੁਣ ਕਿਸਾਨਾਂ ਦੇ ਨਾਲ ਕੋਈ ਵੀ ਧੱਕਾ ਨਹੀਂ ਕਰ ਪਾਵੇਗਾ ਔਰ ਉਹਨਾਂ ਤੋਂ ਖਾਸ ਤੌਰ ਦੇ ਉੱਤੇ ਐਨਓਸੀ ਲੈਣੀ ਪਵੇਗੀ, ਭਾਵ ਨੋ ਆਬਜੈਕਸ਼ਨ ਸਰਟੀਫਿਕੇਟ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਐਕਵਾਇਰ ਮਾਮਲੇ ਦੇ ਵਿੱਚ ਇੱਕ ਨਵਾਂ ਹੀ ਰੂਲ ਰੈਗੂਲੇਸ਼ਨਸ ਜਿਹੜੇ ਨੇ ਉਹ ਕੱਢੇ ਗਏ ਨੇ, ਜਿਸ ਦੇ ਕਰਕੇ ਜਦੋਂ ਵੀ ਲੈਂਡ ਐਕਵਾਇਰ ਕੀਤੀ ਜਾਏਗੀ, ਪਹਿਲਾਂ ਜਿਹੜਾ ਕਿਸਾਨਾਂ ਤੋਂ ਪਰਮਿਸ਼ਨ ਲਈ ਜਾਵੇਗੀ। ਤਾਂ ਹੁਣ ਡਿਟੇਲ ਦੇ ਵਿੱਚ ਜਾਣਕਾਰੀ ਦਿੰਦੇ ਹਾਂ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਇਹ ਵੱਡਾ ਫੈਸਲਾ ਕੀਤਾ ਗਿਆ। ਕਿਸਾਨਾਂ ਤੋਂ ਜਿਹੜਾ ਹੁਣ ਸਰਕਾਰ ਜਾਂ ਫਿਰ ਜਿਹੜੀ ਸਰਕਾਰ ਹੈ, ਉਹਨਾਂ ਨੂੰ ਵੀ ਐਨਓਸੀ ਲੈਣੀ ਪਵੇਗੀ। ਤਾਂ ਇਹ ਫੈਸਲਾ ਕਿਸਾਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲਿੱਤਾ ਗਿਆ। ਪੰਜਾਬ ਸਰਕਾਰ ਨੇ ਵਿਕਾਸ ਕਾਰਜਾਂ ਦੇ ਲਈ ਜ਼ਮੀਨ ਐਕਵਾਇਰ ਕਰਨ ਬਾਰੇ ਵੱਡਾ ਫੈਸਲਾ ਲਿੱਤਾ ਹੈ। ਸਰਕਾਰ ਨੇ ਦਾਅਵਾ ਕੀਤਾ ਹੈ ਕਿ ਇਸ ਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਵੇਗਾ। ਇਸ ਦੇ ਨਾਲ ਅੱਜ ਬੀਤੇ ਦਿਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਰਕਾਰੀ ਨਿਵਾਸ ਸਥਾਨ ਤੇ ਪੰਜਾਬ ਸਰਕਾਰ ਦੀ ਕੈਬਨਿਟ ਮੰਤਰੀ ਦੇ ਵਿੱਚ ਲੈਂਡ ਪੂਲਿੰਗ ਨੀਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਨੀਤੀ ਬਾਰੇ ਜਾਣਕਾਰੀ ਦਿੰਦੇ ਹੋਏ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਕਿਸੇ ਵੀ ਕਿਸਾਨ ਤੋਂ ਜ਼ਮੀਨ ਜ਼ਬਰਦਸਤੀ ਨਹੀਂ ਲਈ ਜਾਵੇਗੀ, ਉਹ ਖੁਦ ਡਿਵੈਲਪਰ ਬਣ ਸਕਦਾ। ਦਰਅਸਲ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਤਹਿਤ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਅੰਦਰ ਕਿਸਾਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਐਕਵਾਇਰ ਕਰਨ ਦਾ ਫੈਸਲਾ ਕੀਤਾ ਹੈ। ਕਿਸਾਨਾਂ ਦੇ ਵੱਲੋਂ ਇਸ ਦਾ ਵਿਰੋਧ ਲਗਾਤਾਰ ਕੀਤਾ ਜਾ ਰਿਹਾ ਸੀ, ਤਾਂ ਕਿਸਾਨ ਜਥੇਬੰਦੀਆਂ ਦੇ ਰੋਸ ਨੂੰ ਵੇਖਦਿਆਂ ਹੋਇਆ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਕਿ ਨਵੀਂ ਲੈਂਡ ਪੂਲਿੰਗ ਨੀਤੀ ਕਿਸਾਨਾਂ ਦੇ ਲਈ ਵੱਡਾ ਬਦਲਾਵ ਲੈ ਕੇ ਜ਼ਰੂਰ ਆਵੇਗੀ। ਤਾਂ ਮੀਟਿੰਗ ਤੋਂ ਬਾਅਦ ਅਮਨ ਅਰੋੜਾ, ਜੋ ਕਿ ਮੰਤਰੀ ਨੇ, ਉਹਨਾਂ ਦੇ ਵੱਲੋਂ ਨੀਤੀ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਪਹਿਲੇ ਪੜਾਅ ਦੇ ਵਿੱਚ ਇਸ ਨੂੰ ਸੂਬੇ ਦੇ ਸਤਾਈ ਵੱਡੇ ਸ਼ਹਿਰਾਂ ਦੇ ਵਿੱਚ ਲਾਗੂ ਕੀਤਾ ਜਾਵੇਗਾ। ਔਰ ਡਿਟੇਲ ਦਿੰਦੇ ਹੋਏ ਉਹਨਾਂ ਦੇ ਵੱਲੋਂ ਇਹ ਗੱਲ ਦੱਸੀ ਗਈ ਕਿ ਸਭ ਤੋਂ ਮਹੱਤਵਪੂਰਨ ਚੀਜ਼ ਉਰੇ ਇਹ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਸਵੈ ਇੱਛਤ ਨੀਤੀ ਹੋਵੇਗੀ, ਯਾਨੀ ਕਿ ਕੋਈ ਵੀ ਕਿਸਾਨ ਆਪਣੀ ਜ਼ਮੀਨ ਦੇਣਾ ਚਾਹੁੰਦਾ ਹੈ ਤਾਂ ਇਹ ਪ੍ਰਕਿਰਿਆ ਅੱਗੇ ਵਧੇਗੀ। ਸਰਕਾਰ ਨੇ ਸਪਸ਼ਟ ਕੀਤਾ ਕਿ ਕਿਸੇ ਵੀ ਕਿਸਾਨ ਤੇ ਜ਼ਮੀਨ ਦੇਣ ਦੇ ਲਈ ਕੋਈ ਵੀ ਦਬਾਅ ਨਹੀਂ ਪਾਇਆ ਜਾਵੇਗਾ। ਕਿਸਾਨ ਆਪਣੀ ਜ਼ਮੀਨ ਸਰਕਾਰ ਨੂੰ ਦੇਣ ਦੇ ਲਈ ਪਹਿਲਾਂ ਲਿਖਤੀ ਸਹਿਮਤੀ, ਭਾਵ ਐਨਓਸੀ, ਨੋ ਆਬਜੈਕਸ਼ਨ ਸਰਟੀਫਿਕੇਟ ਦੇਵੇਗਾ। ਜਦੋਂ ਤੱਕ ਕਿਸਾਨ ਇਹ ਸਹਿਮਤੀ ਨਹੀਂ ਦਿੰਦਾ, ਨਾ ਕੋਈ ਪਲਾਨਿੰਗ ਲਾਗੂ ਕੀਤੀ ਜਾਵੇਗੀ ਤੇ ਨਾ ਹੀ ਕੋਈ ਉਸਾਰੀ ਦਾ ਕੰਮ ਸ਼ੁਰੂ ਕੀਤਾ ਜਾਵੇਗਾ। ਇਸੇ ਦੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਅੱਗੇ ਕਿਸਾਨਾਂ ਦੀ ਜ਼ਮੀਨ ਨੂੰ ਭੂਮਾਫਿਕ ਜਾਂ ਫਿਰ ਨਿੱਜੀ ਬਿਲਡਰਾਂ ਤੋਂ ਬਚਾਉਣਾ ਹੈ। ਹੁਣ ਤੱਕ ਇਹ ਹੁੰਦਾ ਰਿਹਾ ਤੇ ਪ੍ਰਾਈਵੇਟ ਡਿਵੈਲਪਰ ਜਿਹੜੇ ਨੇ ਕਿਸਾਨਾਂ ਦੀ ਜ਼ਮੀਨ ਘੱਟ ਕੀਮਤ ਤੇ ਖਰੀਦਦੇ ਨੇ ਤੇ ਇਸ ਤੋਂ ਬਾਅਦ ਕਈ ਗੁਣਾ ਕੀਮਤਾਂ ਤੇ ਅੱਗੇ ਵੇਚ ਦਿੰਦੇ ਨੇ। ਇਸ ਦਾ ਸਾਰਾ ਫਾਇਦਾ ਨਿੱਜੀ ਕੰਪਨੀਆਂ ਨੂੰ ਜਾਂਦਾ ਹੈ, ਜਿੱਥੇ ਕਿ ਕਿਸਾਨਾਂ ਦਾ ਵੱਡਾ ਨੁਕਸਾਨ ਹੁੰਦਾ ਹੈ। ਤਾਂ ਨਵੀਂ ਲੈਂਡ ਪੂਲਿੰਗ ਨੀਤੀ ਦੇ ਵਿੱਚ ਇਸ ਨੂੰ ਬਦਲ ਦਿੱਤਾ ਗਿਆ। ਹੁਣ ਕਿਸਾਨ ਸਿੱਧੇ ਤੌਰ ਤੇ ਸਰਕਾਰ ਦੇ ਨਾਲ ਸਮਝੌਤਾ ਕਰਨਗੇ, ਕਿਸੇ ਨਿੱਜੀ ਡਿਵੈਲਪਰ ਦੇ ਨਾਲ ਨਹੀਂ। ਤਾਂ ਸਰਕਾਰ ਕਿਸਾਨਾਂ ਦੀ ਜ਼ਮੀਨ ਨੂੰ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਕਰੇਗੀ। ਇਸ ਦੇ ਨਾਲ ਹੀ ਹਿੱਸਾ ਵਿਕਸਿਤ ਪਲਾਟ ਦੇ ਰੂਪ ਦੇ ਵਿੱਚ ਵੀ ਉਹਨਾਂ ਨੂੰ ਵਾਪਸ ਜਿਹੜਾ ਹਿੱਸਾ ਦਿੱਤਾ ਜਾਵੇਗਾ। ਤਾਂ ਮੰਤਰੀ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਨੀਤੀ ਦੇ ਨਾਲ ਕਿਸਾਨਾਂ ਨੂੰ ਬਹੁਤ ਲਾਭ ਹੋਵੇਗਾ, ਇਹ ਉਹਨਾਂ ਦਾ ਮੰਨਣਾ ਹੈ। ਉਦਾਹਰਨ ਦੇ ਨਾਲ ਉਹਨਾਂ ਨੇ ਇਹ ਚੀਜ਼ਾਂ ਸਮਝਾਈਆਂ ਵੀ ਕਿ ਜਿਵੇਂ ਕਿਸਾਨ ਦੇ ਕੋਲ ਨੌਂ ਏਕੜ ਜ਼ਮੀਨ ਹੈ ਤਾਂ ਸਰਕਾਰ ਤਿੰਨ ਏਕੜ ਵਿਕਸਿਤ ਕਰਕੇ ਉਹਨਾਂ ਨੂੰ ਦੇਵੇਗੀ। ਇਸੇ ਨੀਤੀ ਦੇ ਤਹਿਤ ਇੱਕ ਏਕੜ ਪਿੱਛੇ ਹਜ਼ਾਰ ਗੱਜ ਰਿਹਾਇਸ਼ ਤੇ ਦੋ ਸੌ ਗੱਜ ਵਪਾਰਕ ਪਲਾਟ ਵਿਕਸਿਤ ਕੀਤੇ ਜਾਵੇਗਾ। ਇੰਨਾ ਹੀ ਨਹੀਂ, ਜੇਕਰ ਕਿਸਾਨ ਦੇ ਕੋਲ ਵੱਖ-ਵੱਖ ਥਾਵਾਂ ਤੇ ਜ਼ਮੀਨ ਹੈ ਤਾਂ ਉਸ ਜ਼ਮੀਨ ਤੇ ਇਕੱਠੇ ਕਰਕੇ ਵਾਪਸ ਵੀ ਦਿੱਤੀ ਜਾਵੇਗੀ। ਇਹਦਾ ਮਤਲਬ ਇਹ ਹੋਇਆ ਕਿ ਜੇਕਰ ਕਿਸਾਨ ਦੀ ਜ਼ਮੀਨ ਦੀ ਕਲੈਕਟਰ ਰੇਟ ਤੀਹ ਲੱਖ ਰੁਪਏ ਹੋ ਸਕਦੀ ਹੈ, ਪਰ ਬਾਜ਼ਾਰ ਦੇ ਵਿੱਚ ਇਹ ਇੱਕ ਤੋਂ ਡੇਢ ਕਰੋੜ ਰੁਪਏ ਦੇ ਵਿੱਚ ਵੀ ਵਿਕ ਸਕਦੀ ਹੈ। ਤਾਂ ਸਿੱਧੇ ਤੌਰ ਤੇ ਕਿਸਾਨ ਨੂੰ ਫਾਇਦਾ ਹੋਵੇਗਾ। ਜੇਕਰ ਉਹ ਕਿਸਾਨ ਆਪਣੀ ਇੱਕ ਏਕੜ ਜ਼ਮੀਨ ਸਰਕਾਰ ਨੂੰ ਦਿੰਦਾ ਹੈ ਤਾਂ ਬਦਲੇ ਦੇ ਵਿੱਚ ਉਸ ਨੂੰ ਹਜ਼ਾਰ ਗੱਜ ਦਾ ਵਿਕਸਿਤ ਰਿਹਾਇਸ਼ੀ ਪਲਾਟ ਤੇ ਦੋ ਸੌ ਗਜ ਦਾ ਵਪਾਰਕ ਪਲਾਟ ਦਿੱਤਾ ਜਾਏਗਾ। ਜੇਕਰ ਔਸਤ ਦਰ ਰਿਹਾਇਸ਼ੀ ਪਲਾਟ ਲਈ ਪ੍ਰਤੀ ਗੱਜ ਤੀਹ ਹਜ਼ਾਰ ਤੇ ਵਪਾਰਕ ਪਲਾਟ ਲਈ ਪ੍ਰਤੀ ਗੱਜ ਸੱਠ ਹਜ਼ਾਰ ਰੁਪਏ ਮੰਨੀਏ ਤਾਂ ਜ਼ਮੀਨ ਦੀ ਬਾਜ਼ਾਰ ਦੇ ਵਿੱਚ ਕੀਮਤ ਲਗਭਗ ਚਾਰ ਪੁਆਇੰਟ ਦੋ ਕਰੋੜ ਰੁਪਏ ਬਣਦੀ ਹੈ। ਤਾਂ ਸਰਕਾਰ ਦਾ ਕਹਿਣਾ ਹੈ ਕਿ ਨੀਤੀ ਦੀ ਲਚਕਤਾ ਵੀ ਹੈ ਔਰ ਜੇਕਰ ਕਿਸੇ ਵੀ ਵਿਅਕਤੀ ਕਿਸਾਨ ਦੇ ਕੋਲ ਪੰਜਾਹ ਏਕੜ ਤੋਂ ਵੱਧ ਜ਼ਮੀਨ ਲੈ ਕੇ ਆਂਦਾ ਤਾਂ ਸਰਕਾਰ ਨੂੰ ਦਿੰਦਾ ਤਾਂ ਇਸ ਦੇ ਵਿੱਚ ਸੱਤ ਪ੍ਰਤੀਸ਼ਤ ਭਾਵ ਤੀਹ ਏਕੜ ਜ਼ਮੀਨ ਇਕੱਠੀ ਕਰਕੇ ਦਿੱਤੀ ਜਾਵੇਗੀ, ਪਰ ਇੱਥੇ ਉਸ ਨੂੰ ਵਿਕਾਸ ਖੁਦ ਕਰਨਾ ਹੋਏਗਾ। ਤਾਂ ਤੀਹ ਏਕੜ ਦੇ ਵਿੱਚ ਵੀਹ ਪ੍ਰਤੀਸ਼ਤ ਰਿਹਾਇਸ਼ੀ ਪਲਾਟ ਲਈ ਤੇ ਪੰਜ ਪ੍ਰਤੀਸ਼ਤ ਜਿਹੜਾ ਵਪਾਰਕ ਪਲਾਟ ਦੇ ਲਈ ਛੱਡ ਦਿੱਤੀ ਜਾਏਗੀ। ਤੇ ਬਾਕੀ ਨਿਯਮ ਦੇ ਅਨੁਸਾਰ ਸੜਕਾਂ ਤੇ ਪਾਰਕਾਂ ਦੇ ਲਈ ਵੀ ਜ਼ਮੀਨ ਜਿਹੜੀ ਹੈ ਲਗਭਗ ਸੱਠ ਪ੍ਰਤੀਸ਼ਤ ਤੋਂ ਉੱਤੇ ਜਿਹੜੀ ਜਗ੍ਹਾ ਉਹ ਪਲਾਟ ਕੱਟੇ ਜਾਣਗੇ। ਤਾਂ ਇਸ ਤਰੀਕੇ ਦੀ ਨਵੀਂ ਸਕੀਮ ਜਿਹੜੀ ਹੈ ਸਰਕਾਰ ਨੇ ਕਿਸਾਨਾਂ ਦੇ ਅੱਗੇ ਰੱਖੀ ਹੈ। ਤਾਂ ਹੁਣ ਕਿਸਾਨਾਂ ਦੇ ਨਾਲ ਧੱਕਾ ਨਹੀਂ ਹੋਵੇਗਾ, ਕਿਸਾਨਾਂ ਤੋਂ ਸਮਾਂ ਦੀ ਸਰਕਾਰ ਸਣੇ ਬਾਕੀ ਜਣੇ ਵੀ ਪਰਮਿਸ਼ਨ ਲੈਣਗੇ ਔਰ ਉਹਨਾਂ ਤੋਂ ਪਰਮਿਸ਼ਨ ਤੋਂ ਬਿਨਾਂ ਲੈਂਡ ਐਕਵਾਇਰ ਕੀਤੀ ਹੀ ਨਹੀਂ ਜਾ ਸਕੇਗੀ।